ਸਪੈਸ਼ਲ ਬੱਚਿਆਂ ਦੇ ਵਾਸਤੇ ਸਪੈਸ਼ਲ ਉਪਰਾਲੇ ਦੀ ਤੇ ਸਪੈਸ਼ਲ ਖਬਰ ਆਖੀ ਜਾ ਸਕਦੀ ਹੈ। ਜਾਣਕਾਰੀ ਮਿਲੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਸਰਕਾਰੀ ਸਕੂਲਾਂ ਦੇ ਸਪੈਸ਼ਲ ਬੱਚਿਆਂ ਦੇ ਵਿਸ਼ੇਸ਼ ਉਪਰਾਲੇ ਦੇ ਤਹਿਤ ਇਹ ਫੰਕਸ਼ਨ ਕੀਤਾ ਗਿਆ। ਸਪੈਸ਼ਲ ਬੱਚਿਆਂ ਦੇ ਮਾਪਿਆਂ ਤੇ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਇਸ ਮਕਸਦ ਅਧੀਨ ਕੀਤਾ ਗਿਆ। ਜਾਣਕਾਰੀ ਮਿਲੀ ਹੈ ਕਿ ਨਾਭਾ ਬਲਾਕ ਦੇ ਪਿੰਡ ਸਹੌਲੀ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਸਮੱਗਰ ਸਿੱਖਿਆ ਅਭਿਆਨ ਦੇ ਤਹਿਤ ਸਪੈਸ਼ਲ ਬੱਚਿਆਂ ਨੂੰ ਮੁਫਤ ਸਹਾਇਤਾ ਉਪਕਰਨ ਦਾ ਇਹ ਕੈਂਪ ਲਾਇਆ ਗਿਆ, ਜਿੱਥੇ ਇਹ ਉਪਕਰਨ ਵੰਡ ਦਿੱਤੇ ਗਏ, ਜਿਸ ਦੇ ਵਿੱਚ ਦਰਜਨਾਂ ਦੀ ਗਿਣਤੀ ਦੇ ਤਹਿਤ ਸਪੈਸ਼ਲ ਬੱਚਿਆਂ ਨੂੰ ਬਣਾਉਟੀ ਅੰਗ, ਕੰਨਾਂ ਦੀਆਂ ਮਸ਼ੀਨਾਂ, ਟਰਾਈਸਾਈਕਲ, ਵੀਲ ਚੇਅਰ ਅਤੇ ਹੋਰ ਸਾਜੋ ਸਮਾਨ ਦਿੱਤੇ ਜਾਣ ਦੀ ਖਬਰ ਹੈ। ਸਰਕਾਰ ਵੱਲੋਂ ਸਪੈਸ਼ਲ ਬੱਚਿਆਂ ਦੇ ਲਈ ਲੱਖਾਂ ਰੁਪਏ ਦਾ ਬਜਟ ਰੱਖਿਆ ਜਾਂਦਾ ਹੈ ਅਤੇ ਉਹਨਾਂ ਨੂੰ ਪੈਨਸ਼ਨ ਵੀ ਹਰ ਮਹੀਨੇ ਦਿੱਤੀ ਜਾ ਰਹੀ ਹੈ, ਤਾਂ ਜੋ ਸਪੈਸ਼ਲ ਬੱਚੇ ਕਿਸੇ ਵੀ ਸਹੂਲਤ ਤੋਂ ਵਾਂਝੇ ਨਾ ਰਹਿ ਸਕਣ। ਸਰਕਾਰ ਦੇ ਇਸ ਉਪਰਾਲੇ ਤੋਂ ਬੱਚਿਆਂ ਦੇ ਮਾਪੇ ਵੀ ਕਾਫੀ ਖੁਸ਼ ਨਜ਼ਰ ਆਏ। ਇਸੇ ਤਹਿਤ ਜਿਹੜੇ ਬੱਚਿਆਂ ਨੂੰ ਸਹਾਇਤਾ ਉਪਕਰਨ ਵਾਲਾ ਇਹ ਕੈਂਪ ਲਾਇਆ ਗਿਆ ਸੀ, ਇਸ ਕੈਂਪ ਦੇ ਵਿੱਚ ਦਰਜਨਾਂ ਬੱਚੇ ਵੀ ਪਹੁੰਚੇ ਅਤੇ ਸਹਾਇਤਾ ਉਪਕਰਨ ਵੀ ਵੰਡੇ ਗਏ। ਇਸ ਮੌਕੇ ਤੇ ਪਹੁੰਚੇ ਬਲਾਕ ਸਿੱਖਿਆ ਅਫਸਰ ਜਗਜੀਤ ਸਿੰਘ ਨੌਹਰਾ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਸਪੈਸ਼ਲ ਬੱਚਿਆਂ ਲਈ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ, ਤਾਂ ਜੋ ਬੱਚਿਆਂ ਨੂੰ ਸਕੂਲ ਆਉਣ ਜਾਣ ਲਈ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਸਰਕਾਰ ਵੱਲੋਂ ਸਪੈਸ਼ਲ ਬੱਚਿਆਂ ਲਈ ਲੱਖਾਂ ਰੁਪਏ ਦਾ ਬਜਟ ਹਰ ਸਾਲ ਬਣਾਇਆ ਜਾਂਦਾ ਹੈ, ਜਿਸ ਦੇ ਵਿੱਚ ਹਰ ਉਪਕਰਨ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈ। ਇਸ ਮੌਕੇ ਤੇ ਪਿੰਡ ਦੇ ਪੰਚਾਇਤ ਮੈਂਬਰ ਬੇਅੰਤ ਸਿੰਘ ਅਤੇ ਸਪੈਸ਼ਲ ਬੱਚਿਆਂ ਦੇ ਮਾਪਿਆਂ ਨਿਰਭੈ ਸਿੰਘ ਅਤੇ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਜੋ ਸਰਕਾਰ ਦੇ ਵੱਲੋਂ ਸਪੈਸ਼ਲ ਬੱਚਿਆਂ ਲਈ ਮੁਫਤ ਉਪਕਰਨ ਦੇਣ ਦਾ ਉਪਰਾਲਾ ਕੀਤਾ ਗਿਆ, ਇਹ ਸ਼ਲਾਘਾਯੋਗ ਹੈ, ਕਿਉਂਕਿ ਇਹ ਉਪਕਰਨ ਬਹੁਤ ਮਹਿੰਗੇ ਹੈ ਅਤੇ ਅਸੀਂ ਇਹ ਉਪਕਰਨ ਨਹੀਂ ਖਰੀਦ ਸਕਦੇ ਅਤੇ ਸਰਕਾਰ ਵੱਲੋਂ ਬੱਚਿਆਂ ਦੇ ਲਈ 1500 ਸਪੈਸ਼ਲ ਜਿਹੜੀ ਪੈਨਸ਼ਨ ਦਿੱਤੀ ਜਾ ਰਹੀ ਹੈ, ਉਹ ਵੀ ਬੱਚਿਆਂ ਦੀ ਜ਼ਿੰਦਗੀ ਨੂੰ ਇੱਕ ਬਿਹਤਰ ਬਣਾਉਣ ਵਾਸਤੇ ਸਾਰਥਕ ਯਤਨ ਹੈ।
ਅਸੀਂ ਅੱਜ ਤਹਿਸੀਲ ਪੱਧਰ ਦਾ ਜੋ ਸਾਡੇ ਬੱਚੇ ਸਾਡੇ ਕੋਲ ਸਪੈਸ਼ਲ ਜਿਹੜੇ ਪਹਿਲਾਂ ਡਾਕਟਰਾਂ ਵੱਲੋਂ ਰਿਕਮੈਂਡ ਕੀਤੇ ਗਏ ਸੀ, ਉਹ ਬੱਚਿਆਂ ਨੂੰ ਅਸੀਂ ਜੋ ਜੋ ਵੀ ਡਾਕਟਰਾਂ ਵੱਲੋਂ ਰਿਕਮੈਂਡ ਕੀਤਾ ਗਿਆ, ਉਹ ਉਹਨਾਂ ਨੂੰ ਜਿਹੜੀ ਸਹਾਇਤਾ ਉਪਕਰਨ ਵੰਡੇ ਨੇ। ਮੈਨੂੰ ਇਹ ਮਹਿਸੂਸ ਹੁੰਦਾ ਕਿ ਜਿਹੜਾ ਸਰਕਾਰ ਦਾ ਬਹੁਤ ਹੀ ਵੱਡਾ ਉਪਰਾਲਾ ਹੈ, ਕਿਉਂਕਿ ਜਿਹੜੇ ਬੱਚੇ ਨੇ, ਜਿੱਥੇ ਇਹਨਾਂ ਦੀ ਆਪਣੀਆਂ ਸਰੀਰਕ ਸਮੱਸਿਆਵਾਂ ਹੁੰਦੀਆਂ ਨੇ, ਉੱਥੇ ਪਰਿਵਾਰ ਦੇ ਲਈ ਬੜਾ ਵੱਡਾ ਚੈਲੰਜ ਹੁੰਦਾ ਹੈ। ਤਾਂ ਉਸ ਸਮੇਂ ਪਰਿਵਾਰ ਨੂੰ ਜਿਹੜੀ ਉਹਨਾਂ ਦੀ ਹਰ ਸੁਵਿਧਾ ਦਾ ਖਿਆਲ ਰੱਖ ਕੇ ਜਦੋਂ ਅਸੀਂ ਮਦਦ ਦਿੰਦੇ ਹਾਂ, ਉਹਨਾਂ ਨੂੰ ਬਹੁਤ ਵੱਡੀ ਇੱਕ ਰਾਹਤ ਫੀਲ ਹੁੰਦੀ ਹੈ। ਤੇ ਅੱਜ ਵੀ ਅਸੀਂ ਦੇਖਿਆ, ਜਿਹੜੇ ਬੱਚਿਆਂ ਨੂੰ ਅਸੀਂ ਉਪਕਰਨ ਦਿੱਤੇ ਆ, ਕੰਨਾਂ ਦੀ ਮਸ਼ੀਨ ਦਿੱਤੀ ਹੈ ਜਾਂ ਹੋਰ ਉਹਨਾਂ ਦੀ ਕੋਈ ਵੀ ਸਹਾਇਤਾ ਲਈ ਜਿਹੜਾ ਅਸੀਂ ਕੀਤਾ, ਅੱਜ ਦਾ ਜਿਹੜਾ ਸਰਕਾਰ ਦਾ ਜਿਹੜਾ ਉਪਰਾਲਾ ਹੈ, ਤੇ ਉਹਦੇ ਤਹਿਤ ਕਾਫੀ ਮਹਿਸੂਸ ਹੋਇਆ ਮਾਪਿਆਂ ਨੂੰ ਕਿ ਇਹ ਇੱਕ ਚੰਗਾ ਯਤਨ ਹੈ। ਬੱਚਿਆਂ ਨੂੰ ਜਿੱਥੇ ਆਉਣਾ ਜਾਣਾ ਸੌਖਾ ਹੁੰਦਾ, ਉਹ ਦੂਸਰੇ ਬੱਚਿਆਂ ਦੇ ਨਾਲ ਜ਼ਿੰਦਗੀ ਜਿਉਣ ਦੇ ਕਾਬਲ ਵੀ ਬਣ ਜਾਂਦੇ ਨੇ ਤੇ ਸਮਾਜ 'ਚ ਉਹਨਾਂ ਨੇ ਕਿਤੇ ਵੀ ਹੋਰ ਜਾਣਾ ਹੈ, ਉਹਨਾਂ ਦੀ ਇੱਕ ਅਲੱਗ ਜਿਹੜੀ ਉਪਕਰਨ ਦੇਣ ਦੇ ਨਾਲ ਇੱਕ ਵੱਖਰੀ ਖੁਸ਼ੀ ਮਹਿਸੂਸ ਹੁੰਦੀ ਹੈ। ਤੇ ਸਾਨੂੰ ਲੱਗਦਾ ਕਿ ਉਹ ਵੱਡੇ ਹੋ ਕੇ ਕਈ ਜਿਹੜੀਆਂ ਉਹਨਾਂ ਦੀਆਂ ਸਰੀਰਕ ਸਮੱਸਿਆਵਾਂ ਨੇ, ਇਹ ਯਤਨਾਂ ਨਾਲ ਉਹ ਉਹਨਾਂ ਦੇ ਵਿੱਚ ਸੁਧਾਰ ਆਉਂਦਾ ਤੇ ਉਹ ਜ਼ਿੰਦਗੀ ਜਿਉਣ ਦੇ ਕੁਝ ਜਿਹੜੇ ਕਾਬਲ ਹੋ ਜਾਂਦੇ ਨੇ। ਪਹਿਲਾਂ ਜੋ ਕੈਂਪ ਲੱਗਿਆ ਸੀ ਤਹਿਸੀਲ ਲੈਵਲ ਤੇ, ਉਹਦੇ ਤਹਿਤ ਜਿਹੜਾ ਬੱਚੇ ਰਿਕਮੈਂਡ ਹੋਏ ਆ, ਮੇਰੇ ਖਿਆਲ 40-42 ਦੇ ਕਰੀਬ ਬੱਚੇ ਸੀ ਜਿਹੜੇ ਅੱਜ ਸਾਡੇ ਕੋਲ ਆਏ ਆ। ਤੇ ਇਹ ਤੋਂ ਬਿਨਾਂ ਵੀ ਅਸੀਂ ਬਹੁਤ ਸਾਰੇ ਜਿਹੜੇ ਇਹ ਬੱਚਿਆਂ ਲਈ ਯਤਨ, ਜਿਵੇਂ ਇਹਨਾਂ ਦੀਆਂ ਵੱਖਰੀਆਂ ਖੇਡਾਂ ਵੀ ਹੁੰਦੀਆਂ ਨੇ, ਇਹਨਾਂ ਲਈ ਵੱਖਰਾ ਕਲਚਰ ਪ੍ਰੋਗਰਾਮ ਵੀ ਹੁੰਦਾ। ਇਹਨਾਂ ਨੂੰ ਸਰਕਾਰ ਬਕਾਇਦਾ ਤੌਰ ਤੇ ਪੈਨਸ਼ਨ ਵੀ ਦਿੰਦੀ ਹੈ ਤੇ ਬਕਾਇਦਾ ਤੌਰ ਤੇ ਸਾਲ ਤੋਂ ਬਾਅਦ ਇੱਕ ਸਹਾਇਤਾ ਰਾਸ਼ੀ 2000 ਰੁਪਏ ਜਿਹੜੀ ਹੁਣੇ ਅਸੀਂ ਪਾ ਕੇ ਹਟੇ ਹਾਂ। ਤੇ ਇਹ ਬੱਚਿਆਂ ਨੂੰ ਮੋਟੀਵੇਟ ਕਰਕੇ ਸਾਨੂੰ ਲੱਗਦਾ ਕਿ ਦੂਸਰੇ ਬੱਚਿਆਂ ਦੇ ਨਾਲ ਚੱਲਣ ਦੇ ਸਮਰੱਥ ਬਣ ਜਾਂਦੇ ਨੇ।
ਇਹ ਜੀ ਸਮਗਰ ਸਿੱਖਿਆ ਅਭਿਆਨ ID component ਸਿੱਖਿਆ ਵਿਭਾਗ ਦਾ ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਵਿੱਚ ਹਰੇਕ ਸਾਲ ਬੱਚਿਆਂ ਲਈ ਪਹਿਲਾਂ ਅਲਿਮਕੋ ਕਾਨਪੁਰ ਕੰਪਨੀ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਜਿਹੜਾ ਹੈ ਤਾਲਮੇਲ ਦੇ ਨਾਲ ਕੈਂਪ ਲਗਾਏ ਜਾਂਦੇ ਨੇ, ਜਿਹ 'ਚ ਬੱਚਿਆਂ ਦੀ ਅਸੈਸਮੈਂਟ ਕੀਤੀ ਜਾਂਦੀ ਹੈ ਪਹਿਲਾਂ ਡਾਕਟਰਾਂ ਵੱਲੋਂ। ਉਹ ਟੀਮ ਜਿਹੜੇ ਬੱਚਿਆਂ ਨੂੰ ਰਿਕਮੈਂਡ ਕਰਦੀ ਹੈ ਸਮਾਨ, ਜਿਵੇਂ ਕਿ ਕੰਨਾਂ ਦੀਆਂ ਮਸ਼ੀਨਾਂ, crutches, tricycle, wheel chair, CP chair ਆਦਿ, ਜਿਹੜਾ ਇੱਦਾਂ ਦਾ ਸਮਾਨ ਉਹਨਾਂ ਨੂੰ ਰਿਕਮੈਂਡ ਕਰਦੇ ਆ। ਉਸ ਤੋਂ ਬਾਅਦ ਉਸੇ ਜਗ੍ਹਾ 'ਤੇ ਕੈਂਪ ਲਾ ਕੇ ਇਹ ਸਮਾਨ ਜਿਹੜਾ ਬੱਚਿਆਂ ਨੂੰ ਦੇ ਦਿੱਤਾ ਜਾਂਦਾ। ਇਹ ਸਮਾਨ ਮਿਲਣ ਦੇ ਨਾਲ ਬੱਚਾ ਜਿਹੜਾ ਹੈ ਉਹ ਇੰਡੀਪੈਂਡੈਂਟਲੀ ਸਕੂਲ ਦੇ ਵਿੱਚ ਆਪਦਾ ਆਉਣਾ ਜਾਣਾ ਸ਼ੁਰੂ ਕਰ ਦਿੰਦਾ। ਬਹੁਤ ਸਾਰੇ ਬੱਚੇ ਹੈ ਜਿਨ੍ਹਾਂ ਦੀ ਇਹ ਸਕਸੈਸ ਸਟੋਰੀ ਸਾਡੇ ਜ਼ਿਲ੍ਹੇ ਦੇ ਵਿੱਚ ਬਣੀ ਹੈ। ਅਤੇ DO madam ਸਾਡੇ ਸ਼੍ਰੀਮਤੀ ਸ਼ਾਲੂ ਮਹਿਰਾ ਜੀ, ਡਿਪਟੀ DO ma'am Shrimati Manvinder Kaur Bhullar ਜੀ ਦੀ ਅਗਵਾਈ ਹੇਠ ਇਹ ਕੈਂਪ ਲਗਾਏ ਜਾ ਰਹੇ ਨੇ। ਪਟਿਆਲਾ ਵਿੱਚ ਟੋਟਲ 5 ਕੈਂਪ ਲੱਗ ਰਹੇ ਨੇ ਔਰ ਪੰਜਾਂ ਕੈਂਪਾਂ ਦੇ ਵਿੱਚ ਅਸੀਂ 16 ਐਜੂਕੇਸ਼ਨ ਬਲਾਕਾਂ ਨੂੰ ਕਵਰ ਕਰ ਰਹੇ ਹਾਂ, ਜਿਹਦੇ ਵਿੱਚ ਤਕਰੀਬਨ 180 ਬੱਚੇ ਨੂੰ ਜਿਹੜਾ ਹੈ ਇਸ ਤਰ੍ਹਾਂ ਦਾ ਸਮਾਨ ਅਸੀਂ ਮੁਹੱਈਆ ਕਰਵਾ ਰਹੇ ਹਾਂ। ਅੱਜ ਸਹੌਲੀ ਦੇ ਵਿੱਚ ਜਿਹੜਾ ਹੈ ਭਾਦਸੋਂ 1, 2 ਅਤੇ ਬਾਬਰਪੁਰ ਬਲਾਕਾਂ ਦਾ ਕੈਂਪ ਹੈ ਉਹ ਲੱਗ ਰਿਹਾ। ਇਹਦੇ 'ਚ ਅਸੀਂ 42 ਬੱਚਿਆਂ ਨੂੰ ਲਗਭਗ ਕਵਰ ਕਰ ਰਹੇ ਹਾਂ, ਜਿਹਦੇ 'ਚ ਕਿ ਮਤਲਬ ਸਾਡੇ ID category ਦੇ ਬੱਚੇ ਨੇ, CP ਬੱਚੇ ਨੇ, ਆਰਥੋਪੈਡਿਕ ਇੰਪੇਅਰਡ ਬੱਚੇ ਨੇ, ਹੀਅਰਿੰਗ ਇੰਪੇਅਰਡ ਬੱਚੇ ਨੇ, ਇਸ ਤਰ੍ਹਾਂ ਦੇ ਸਾਰੇ ਬੱਚਿਆਂ ਨੂੰ ਇਹ ਸਹੂਲਤ ਹੈ ਜਿਹੜੀ ਹੈ ਮੁਹੱਈਆ ਕਰਵਾਈ ਜਾ ਰਹੀ ਹੈ। ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਤੇ ਸਰਕਾਰ ਜੇਕਰ ਇੱਦਾਂ ਦੇ ਉਪਰਾਲੇ ਕਰਦੇ ਰਹੇ ਤਾਂ ਇਹ ਬੱਚੇ ਵੀ ਜਿਹੜਾ ਹੈ ਦੂਸਰੇ ਬੱਚਿਆਂ ਦੇ ਨਾਲ ਇਨਕਲੂਜ਼ਨ ਦੇ ਵਿੱਚ ਆਪਦੀ ਜਿਹੜੀ ਹੈ ਐਜੂਕੇਸ਼ਨ ਪ੍ਰਾਪਤ ਕਰ ਸਕਦੇ।
ਤੇ ਸਮੱਗਰੀ ਮਹਿੰਗੀ ਵੀ ਆ, ਬਾਕੀ ਤਾਂ ਪੇਰੈਂਟਸ ਅਫੋਰਡ ਨਹੀਂ ਕਰ ਸਕਦੇ ਇਸ ਚੀਜ਼ ਨੂੰ।
ਹਾਂਜੀ, ਇਹ ਕਿਉਂਕਿ ਇਹ ਸਮੱਗਰੀ ਇਸ 'ਚੋਂ ਜਿਹੜੀ ਹੈ ਬਹੁਤ ਮਹਿੰਗੀ ਵੀ ਹੈ ਤੇ ਕਈ ਪੇਰੈਂਟਸ ਅਫੋਰਡ ਵੀ ਨਹੀਂ ਕਰ ਪਾਉਂਦੇ ਹੈਗੇ, ਤੇ ਕਈ ਜਿਹੜੀਆਂ ਹੈਗੀਆਂ ਆਪਣੇ ਸ਼ਹਿਰਾਂ ਜਾਂ ਪਿੰਡਾਂ ਦੇ ਨੇੜੇ ਮਿਲਦੀਆਂ ਵੀ ਨਹੀਂ, ਉਪਲਬਧ ਵੀ ਨਹੀਂ ਹੈਗੀਆਂ, ਤੇ ਕਿਸੇ ਇੱਕ ਚੀਜ਼ ਲਈ ਇਹ ਹੋ ਸਕਦਾ ਵੀ ਉਹਨਾਂ ਨੂੰ ਦਿੱਲੀ ਜਾਣਾ ਪਵੇ। ਉਹ ਸਮਾਨ ਹੁਣ ਕੀ ਹੈ ਉਹਨਾਂ ਦੇ ਮਤਲਬ ਜਿਹੜਾ ਡੋਰ ਸਟੈਪ ਦੇ ਉੱਤੇ ਉਹਨਾਂ ਨੂੰ ਸਰਕਾਰ ਵੱਲੋਂ ਤੇ ਮਹਿਕਮੇ ਵੱਲੋਂ ਜਿਹੜਾ ਮੁਹੱਈਆ ਕਰਵਾਇਆ ਜਾ ਰਿਹਾ। ਇਹਦੇ ਵਿੱਚ ਜਿਹੜਾ ਹੈ ਹਰ ਕੈਟਾਗਰੀ ਦੇ ਬੱਚੇ ਨੂੰ ਕਵਰ ਕੀਤਾ ਜਾਂਦਾ ਹੈ। ਐਜੂਕੇਸ਼ਨ ਤੋਂ ਲੈ ਕੇ ਫਾਈਨੈਂਸ਼ੀਅਲ ਸਟਾਈਪੈਂਡ ਤੱਕ ਸਾਰੀ ਸਹੂਲਤਾਂ ਮੁਹੱਈਆ ਕਰਵਾਈਆਂ ਜਾਂਦੀਆਂ, ਜਿਵੇਂ ਕਿ ਆਪਣੇ ਜਿਹੜੇ ਚੈਲੰਜ ਕੁੜੀਆਂ ਹੈਗੀਆਂ ਜਿਹੜੀਆਂ ਸਾਡੀਆਂ, ਉਹਨਾਂ ਲਈ 2000 ਰੁਪਏ ਜਿਹੜਾ ਹੈ ਹਰੇਕ ਸਾਲ ਸਟਾਈਪੰਡ ਆਉਂਦਾ। ਦੂਸਰੇ ਬੱਚਿਆਂ ਦੇ ਲਈ TLM kits ਜਿਹੜਾ ਹੈ ਉਹ ਆਉਂਦੇ ਆ। ਜਿਹੜੇ ਸਾਡੇ ਬਲਾਈਂਡ ਕੈਟਾਗਰੀ ਦੇ ਬੱਚੇ ਆ, ਉਹਨਾਂ ਦੇ ਲਈ 1000 ਰੁਪਇਆ ਉਹਨਾਂ ਨੂੰ ਜੋ ਹੈ ਰੀਡਰ ਅਲਾਉਂਸ ਤੇ 1000 ਰੁਪਇਆ ਸਟੇਸ਼ਨਰੀ ਦੇ ਲਈ ਜਿਹੜਾ ਹੈਗਾ ਬ੍ਰੇਲ ਸਟੇਸ਼ਨਰੀ ਦੇ ਲਈ ਸਰਕਾਰ ਵੱਲੋਂ ਮੁਹੱਈਆ ਕਰਵਾਇਆ ਜਾਂਦਾ। ਇਸ ਤੋਂ ਇਲਾਵਾ ਸਾਡੇ ਜੋ ਸਪੈਸ਼ਲ ਅਧਿਆਪਕ ਨੇ, ਹੈਲਥ ਡਿਪਾਰਟਮੈਂਟ ਤੋਂ ਮਿਲਣ ਵਾਲੀਆਂ ਸਹੂਲਤਾਂ, ਸਮਾਜਿਕ ਸੁਰੱਖਿਆ ਦਫ਼ਤਰ ਤੋਂ ਮਿਲਣ ਵਾਲੀਆਂ ਸਹੂਲਤਾਂ, ਉਹਦੇ ਲਈ ਵੀ ਮਾਪਿਆਂ ਨੂੰ ਜਿਹੜਾ ਹੈ ਗਾਈਡ ਵੀ ਕਰਦੇ ਨੇ ਤੇ ਆਪ ਨਾਲ ਜਾ ਕੇ ਉਹਨਾਂ ਨੂੰ ਉਹ ਸਹੂਲਤਾਂ ਜਿਹੜੀਆਂ ਹੈ ਉਹ ਮੁਹੱਈਆ ਕਰਵਾਉਣ 'ਚ ਮਦਦ ਵੀ ਕਰਦੇ ਨੇ।
4500 ਪਰ ਹੀਅਰਿੰਗ ਏਡ ਦੀ ਕੋਸਟ ਹੁੰਦੀ ਹੈ ਤੇ ਹਰ ਬੱਚੇ ਨੂੰ ਆਲਮੋਸਟ ਬਾਇਲੇਟਰਲ ਹੀਅਰਿੰਗ ਏਡਸ ਦਿੱਤੀਆਂ ਜਾਂਦੀਆਂ, ਦੋਨੋਂ ਕੰਨਾਂ ਦੀਆਂ ਦਿੱਤੀਆਂ ਜਾਂਦੀਆਂ। ਬਾਕੀ ਸਾਡੇ ਕੋਲ ਹੋਰ ਵੀ ਅਸਿਸਟਿਵ ਡਿਵਾਈਸਿਸ ਹੁੰਦੇ ਆ, ਜਿੱਦਾਂ ਕਿ wheel chair, CP chair, TLM kits ਵਗੈਰਾ। ਬੱਚੇ ਦੀ ਰਿਕੁਆਇਰਮੈਂਟ ਨੂੰ ਦੇਖਦੇ ਹੋਏ ਆਪਾਂ ਉਹਨਾਂ ਨੂੰ ਚੀਜ਼ਾਂ ਪ੍ਰੋਵਾਈਡ ਕਰਦੇ ਹਾਂ। ਜਿੰਨਾ ਬੱਚਿਆਂ ਨੂੰ ਕਿ 40% ਤੋਂ ਜ਼ਿਆਦਾ ਹੀਅਰਿੰਗ ਏਡ ਡਿਸੇਬਿਲਿਟੀ ਹੁੰਦੀ ਹੈ, ਉਹਨਾਂ ਨੂੰ ਆਪਾਂ ਹੀਅਰਿੰਗ ਏਡਸ ਪ੍ਰਿਸਕ੍ਰਾਈਬ ਕਰਦੇ ਹਾਂ। ਜੋ ਵੀ ਐਜ਼ ਪਰ ਰੂਲ ਹੈ, ਉਹ 40% ਆਪਾਂ ਇੱਕ ਬੈਂਚਮਾਰਕ ਰੱਖਿਆ ਹੋਇਆ, 40% ਤੋਂ ਜ਼ਿਆਦਾ ਜੇ ਡਿਸੇਬਿਲਿਟੀ ਹੋਏਗੀ ਤਾਂ ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰ ਸਕਦੇ ਹਾਂ।
ਕਿੰਨਾ ਕੁ ਸੁਖਾਲਾ ਹੁੰਦਾ ਇਸ ਤੋਂ ਬਾਅਦ, ਮਸ਼ੀਨਾਂ ਤੋਂ ਬਾਅਦ?
ਕਾਫੀ ਜ਼ਿਆਦਾ ਬੈਨੀਫਿਟ ਹੁੰਦਾ ਹੈ, ਬਟ ਥੋੜ੍ਹਾ ਟਾਈਮ ਯੂਜ਼ ਕਰਨੀ ਪੈਂਦੀ ਹੈ ਅਤੇ ਪ੍ਰੋਪਰ ਸਪੀਚ ਥੈਰੇਪੀ ਅਤੇ ਗਾਈਡੈਂਸ ਤੋਂ ਬਾਅਦ ਬੱਚਾ ਨੋਰਮਲ ਤੱਕ ਵੀ ਲੈ ਕੇ ਜਾਇਆ ਜਾ ਸਕਦਾ। ਆਪਾਂ ਉਹਨਾਂ ਨੂੰ ਕਾਉਂਸਲ ਕਰਦੇ ਹਾਂ ਪੇਰੈਂਟਸ ਨੂੰ, ਅਤੇ ਬਾਕੀ ਟੀਚਰਸ ਦੀ ਮਦਦ ਨਾਲ ਕਾਫੀ ਬੱਚੇ ਕਿਉਰ ਹੋ ਜਾਂਦੇ।
ਪੇਰੈਂਟਸ ਨੂੰ ਵੀ ਨਾਲ ਸਮਝਾਉਂਗੇ ਕਿ ਇਸ ਤਰ੍ਹਾਂ?
ਹਾਂ, ਪੇਰੈਂਟਸ ਦੀ ਕਾਉਂਸਲਿੰਗ ਕੀਤੀ ਜਾਂਦੀ ਹੈ, ਉਹਨਾਂ ਨੂੰ ਹੀਅਰਿੰਗ ਏਡ ਯੂਜ਼ੇਜ ਬਾਰੇ ਦੱਸਿਆ ਜਾਂਦਾ। ਅੱਜ ਦੇ 500 ਗਰੁੱਪ ਦੇ 29 ਹੈਗੇ ਆ।
ਸਾਡੇ ਪਿੰਡ ਦੇ ਸਕੂਲ ਐਲੀਮੈਂਟਰੀ ਸਕੂਲ ਸਹੌਲੀ ਦੇ ਵਿੱਚ ਇੱਕ ਫੰਕਸ਼ਨ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿ ਫਿਜ਼ੀਕਲੀ ਡਿਸੇਬਲ ਬੱਚਿਆਂ ਨੂੰ ਸਰਕਾਰ ਵੱਲੋਂ ਨਕਲੀ ਅੰਗ ਪ੍ਰਦਾਨ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਦੇ ਵਿੱਚ ਭਾਦਸੋਂ ਬਲਾਕ ਅਤੇ ਬਾਬਰਪੁਰ ਬਲਾਕ ਦੇ ਜੋ ਸਰਕਾਰੀ ਸਕੂਲਾਂ ਵਿੱਚ ਬੱਚੇ ਪੜ੍ਹਦੇ ਹਨ, ਉਹ ਪਹੁੰਚੇ ਸੀ ਅਤੇ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਵੀ ਵੀਲ ਚੇਅਰ ਵਗੈਰਾ ਜਾਂ ਹੋਰ ਫਿਜ਼ੀਕਲ ਡਿਸੇਬਲ ਬੱਚੇ ਨੇ ਜ਼ਰੂਰਤ ਸੀ, ਉਹਨਾਂ ਨੂੰ ਉਹ ਇਕਵਿਪਮੈਂਟਸ ਪ੍ਰੋਵਾਈਡ ਕੀਤੇ ਗਏ ਨੇ। ਅਤੇ ਸਰਕਾਰ ਦਾ ਅਤੇ ਸਕੂਲਾਂ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਆ ਕਿ ਇਸ ਤਰ੍ਹਾਂ ਦੇ ਗਰੀਬ ਬੱਚਿਆਂ ਨੂੰ ਜੋ ਤੁਸੀਂ ਕਹਿ ਸਕਦੇ ਹੋ ਵੀ ਫਾਈਨੈਂਸ਼ੀਅਲੀ ਕਮਜ਼ੋਰ ਹੋਣ 'ਤੇ ਆਪ ਨਹੀਂ ਖਰੀਦ ਸਕਦੇ ਸੀ, ਇੱਦਾਂ ਦੇ ਇਕਵਿਪਮੈਂਟਸ ਉਹ ਸਰਕਾਰ ਵੱਲੋਂ ਪ੍ਰੋਵਾਈਡ ਕੀਤੇ ਗਏ ਨੇ। ਅਤੇ ਮੈਂ ਮੇਰੇ ਪਿੰਡ ਦੀ ਪੰਚਾਇਤ, ਸਮੂਹ ਮੈਂਬਰ ਸਾਹਿਬਾਨ, ਮੇਰੇ ਪਿੰਡ ਦੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਟੀਚਰ ਸਾਹਿਬਾਨ ਦਾ, BDPO ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਜਿਹਾ ਪ੍ਰੋਗਰਾਮ ਉਲੀਕਿਆ।
ਸਰਕਾਰ ਵੱਲੋਂ ਜੀ ਬੱਚੇ ਨੂੰ ਕਿੱਟ ਮਿਲੀ ਹੈ ਜੀ, ਅਤੇ ਇਹ ਸਰਕਾਰ ਦਾ ਅਤੇ ਸਕੂਲ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਜੀ ਇਹਦੇ ਬਾਰੇ। ਅਤੇ ਬੱਚਿਆਂ ਬਾਰੇ ਇੰਨਾ ਕੁਝ ਸੋਚਦੇ ਆ ਜੀ, ਅਤੇ ਬੱਚਿਆਂ ਲਈ ਬਹੁਤ ਜ਼ਿਆਦਾ ਘੁੰਮਣਾ ਪੈਂਦਾ, ਕੋਈ ਸਪੈਸ਼ਲ ਬੱਚੇ ਹੀ, ਸਪੈਸ਼ਲ ਬੱਚਿਆਂ ਦੇ ਲਈ ਬਹੁਤ ਜ਼ਿਆਦਾ ਘੁੰਮਣਾ ਪੈਂਦਾ ਪੇਰੈਂਟਸ ਨੂੰ, ਅਤੇ ਇਹਦੇ ਲਈ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ, ਇਹ ਕੈਂਪ ਲਗਾਉਂਦੇ ਨੇ। ਪਿਛਲੀ ਵਾਰ ਸਾਨੂੰ ਭਾਦਸੋਂ ਵਿੱਚ ਕੈਂਪ ਲੱਗਿਆ ਸੀ, ਉੱਥੇ ਕੈਂਪ ਦੇ ਵਿੱਚ ਇਹਨੇ ਚੈੱਕ ਕਰਕੇ ਬੱਚਿਆਂ ਨੂੰ ਲਿਖ ਕੇ ਦਿੱਤਾ ਕਿ ਤੁਹਾਨੂੰ ਆਹ ਚੀਜ਼ ਮਿਲੇਗੀ। ਅੱਜ ਉਹ ਵੰਡੇ ਜਾ ਰਹੇ ਆ।
ਤੁਹਾਡੇ ਸਪੈਸ਼ਲ ਬੱਚਾ, ਕੇਅਰ ਵੀ ਕਾਫੀ ਕਰਨੀ ਪੈਂਦੀ ਹੋਏਗੀ ਫਿਰ।
ਬਿਲਕੁਲ ਸਰ, ਬਹੁਤ ਜ਼ਿਆਦਾ ਕੇਅਰ ਕਰਨੀ ਪੈਂਦੀ ਆ। ਕੇਅਰ ਵੀ ਮਤਲਬ ਕਿ ਇਹ ਆ ਵੀ ਇੱਕ ਜਣਾ ਇੱਕ ਇੱਕ ਪੇਰੈਂਟਸ ਦਾ ਫਿਕਸ ਹੋ ਜਾਂਦਾ ਜੀ ਬੱਚੇ 'ਤੇ, ਬੱਚੇ 'ਤੇ ਡਿਪੈਂਡ ਹੋ ਜਾਂਦਾ ਜੀ ਬੱਚਾ, ਕਿਉਂਕਿ ਬੱਚਾ ਤੁਹਾਡੇ 'ਤੇ ਡਿਪੈਂਡ ਹੈ। ਜੋ ਤੁਸੀਂ ਕਰਨਾ, ਜਿੱਦਾਂ ਤੁਸੀਂ ਬੱਚੇ ਨੂੰ ਕਰਨਾ, ਆਪਣੇ ਆਪ ਹੀ ਕਰਨਾ।
ਤੇ ਜਿਹੜਾ ਸਮਾਨ ਮਿਲਦਾ ਬਾਹਰੋਂ ਤਾਂ ਮਹਿੰਗਾ ਹੁੰਦਾ।
ਬਿਲਕੁਲ ਸਰ, ਬਾਹਰੋਂ ਬਾਹਰੋਂ ਸਮਾਨ ਸਾਰਾ ਮਹਿੰਗਾ, ਇੱਥੇ ਬਿਲਕੁਲ ਫ੍ਰੀ ਆਫ ਕੋਸਟ ਮਿਲ ਰਿਹਾ ਜੀ। ਇਹ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਇਹਦੇ ਲਈ।
ਤੁਹਾਡੇ ਬੱਚੇ ਨੂੰ ਕੀ ਪ੍ਰੋਬਲਮ ਹੈ?
ਬੱਚਾ ਸਰ ਮੇਰਾ ਬੋਲਦਾ ਨਹੀਂ ਹੈ ਅਤੇ ਆ ਥੋੜ੍ਹਾ ਬੱਚਾ ਸਮਝਦਾ ਨਹੀਂ ਹੈ। ਹਾਂਜੀ, ਅਤੇ ਮਤਲਬ ਕਿ ਇਹਨੂੰ ਸਪੋਰਟਿਵ ਵਗੈਰਾ ਜੋ ਵੀ ਹੈ ਸਾਰਾ ਕੁਝ ਸਮਝਦਾ ਨਹੀਂ ਹੈ ਜੀ। ਇਹਦੇ ਲਈ ਬੱਚੇ ਨੂੰ ਉਹ ਕਿੱਟ ਮਿਲੀ ਹੈ।
ਕਿੰਨੀ ਕੁ ਉਮਰ ਹੈ?
8 ਸਾਲ ਦੀ ਗੁੜੀਆ ਮੇਰੀ।
ਅੱਜ ਸਮਾਨ ਜੀ ਆਪਾਂ ਨੂੰ ਸ਼ੂਜ਼ ਦਿੱਤੇ ਗਏ ਨੇ ਰੋੜਨ ਵਾਸਤੇ, ਉਹ ਦਿੱਤੇ ਹੈਲਪਰ ਜੀ, ਦੋ ਚੀਜ਼ਾਂ ਦਿੱਤੀਆਂ ਗਈਆਂ।
ਕਿੰਨੇ ਟਾਈਮ ਤੋਂ ਸਮੱਸਿਆ ਤੁਹਾਡੇ ਬੱਚਾ ਕੀ ਕੀ ਨਹੀਂ ਕਰ ਸਕਦਾ?
ਇਹ ਬੱਚਾ ਜੀ ਖੜਾ ਨਹੀਂ ਹੋ ਸਕਦਾ, ਤੁਰ ਨਹੀਂ ਸਕਦਾ, ਆਪਣੇ ਆਪ ਤੋਂ ਸਹਾਰੇ ਨਾਲ ਤੁਰ ਸਕਦਾ, ਤੇ ਹੁਣ ਸ਼ੂਜ਼ ਦਿੱਤੇ ਨੇ, ਸ਼ਾਇਦ ਉਹਦੇ ਨਾਲ ਸਟੈਂਡ ਅਪ ਹੋਣ ਲੱਗ ਜੇ ਥੋੜ੍ਹਾ ਬਹੁਤਾ।
ਮਹਿੰਗੇ ਵੀ ਹੋਣਗੇ?
ਹਾਂ, ਮਹਿੰਗੇ ਬਹੁਤ ਨੇ ਜੀ, ਉਹ ਤਾਂ ਪਹਿਲਾਂ ਕਿਰਾਏ ਨੇ 5-6 ਹਜ਼ਾਰ ਦਾ ਬਣਦਾ ਜੀ ਸੈੱਟ।
ਅੱਛਾ।
ਹਾਂ।
ਤੁਸੀਂ ਕੀ ਕੰਮ ਕਰਦੇ ਹੋ?
ਸਰ, ਮੈਂ ਤਾਂ ਕੰਬਾਈਨਾਂ ਤੇ ਜਾਂਦਾ ਜੀ ਸੀਜ਼ਨ।
ਲੇਬਰ ਦਾ ਹੀ ਕੰਮ ਹੈ?
ਲੇਬਰ ਦਾ ਹੀ ਕੰਮ ਆ ਜੀ।
ਤੁਸੀਂ ਅਫੋਰਡ ਨਹੀਂ ਕਰ ਸਕਦੇ, ਤੁਸੀਂ ਲੈ ਨਹੀਂ ਸਕਦੇ ਸੀ?
ਨਹੀਂ ਸਰ, ਲੈਣਾ ਤਾਂ ਪੈਂਦਾ ਜੀ, ਬਸ ਥੋੜ੍ਹੀ ਜਿਹੀ ਦਿੱਕਤ ਆ ਜਿਹੜੀ ਆਹ ਮਦਦ ਮਿਲ ਜਾਂਦੀ ਹੈ ਜੀ, ਇਹਦੇ ਨਾਲ ਸਹਾਰਾ ਬਹੁਤ ਲੱਗ ਜਾਂਦਾ ਜੀ।
ਸਰਕਾਰ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਧੀਆ ਜੀ। ਕਿਉਂਕਿ ਹੁਣ ਇਹ ਸ਼ੂਜ਼ ਦਿੱਤੇ ਨੇ, ਇਹਦੇ ਨਾਲ ਸ਼ਾਇਦ ਮਾੜਾ ਮੋਟਾ ਆਪਣੇ ਆਪ ਤੋਂ ਖੜਾ ਹੋ ਸਕੇ, ਤੁਰ ਸਕੇ। ਰੋਡ ਨਾਲ ਹੀ ਜਿਹੜੀ ਦਿੱਤੀ ਹੈ ਜੀ, ਉਹਦੇ ਨਾਲ ਰੁੜ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਵੀ ਜਾ ਸਕਦਾ ਇਹ। ਨਹੀਂ ਸਾਨੂੰ ਚੱਕ ਕੇ ਹੀ ਕਰਨਾ ਪੈਂਦਾ ਜੀ। ਪੈਨਸ਼ਨ ਦੇ ਰਹੀ ਹੈ ਜੀ, 1500 ਰੁਪਏ ਪੈਨਸ਼ਨ ਮਹੀਨੇ ਦੀ ਆ ਰਹੀ ਹੈ ਇਹਨੂੰ।
ਅੱਛਾ।
ਹਾਂ ਜੀ, ਰੈਗੂਲਰ ਆ ਰਹੀ ਹੈ।